ਇੱਕ ਤਾਂ ਮੋਢਾ ਤੋੜਤਾ ਜੀ, ਕੰਨ 'ਚ ਫ੍ਰੈਕਚਰ ਹੈ ਜੀ।
ਕੌਣ ਸੀਗਾ?
ਜੀ ਮੈਨੂੰ ਝੂਠਾ ਇਲਜ਼ਾਮ ਲਾਇਆ ਜੀ ਮੇਰੇ ਤੇ। ਕਰੰਟ ਵੀ ਲਾਇਆ ਜੀ ਬਹੁਤ ਜ਼ਿਆਦਾ ਗਲਤ ਥਾਂ ਤੇ ਜੀ।
ਧੋਖੇ ਨਾਲ ਚੱਕ ਕੇ ਸਾਨੂੰ ਕਹਿੰਦੇ ਸਾਥੋਂ ਪੱਚੀ ਸੌ ਰੁਪਏ ਲਿਆ ਹੈਗਾ। ਸਿੰਘ ਨੇ ਇਹਦੇ ਤੇ ਤੌਣੀ ਲਾਈ ਹੈਗੀ ਤੇ ਇਹ ਤੋਂ ਧੋਖੇ ਨਾਲ ਮਨਾਇਆ ਹੈਗਾ ਵੀ ਤੂੰ ਮੈਡਮ ਦੇ ਪੈਸੇ ਪਰਸ ਖੋਇਆ ਹੈਗਾ।
ਤੇ ਹਜੇ ਧਿਆਨ ਚ ਨਹੀਂ ਆਇਆ ਬੰਦਾ। ਜੇਲ੍ਹ ਚੋਂ ਪਤਾ ਲੱਗਿਆ ਵੀ ਮਾੜਾ ਜਿਹਾ ਵੀ ਜੇਲ੍ਹ ਚੋਂ ਦਾਖਲ ਹੋਇਆ ਆ ਕੇ ਚੋਰੀ ਦੇ ਮੈਟਰ 'ਚ ਫੜਿਆ ਗਿਆ ਸੀ ਤੇ ਜੇਲ੍ਹ 'ਚ ਸੀ।
ਜੇਲ੍ਹ ਪ੍ਰਸ਼ਾਸਨ ਵੱਲੋਂ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕ- ਕਰੇ ਵਿਅਕਤੀ ਨੇ ਲਗਾਏ ਥਾਣਾ ਥਰਮਲ ਦੀ ਪੁਲਿਸ ਤੇ ਨਜਾਇਜ਼ ਕੁੱਟਮਾਰ ਕਰਨ ਦੇ ਦੋਸ਼। ਡੀਐਸਪੀ ਸਿਟੀ ਟੂ ਮਨਜੀਤ ਸਿੰਘ ਨੇ ਸੋਮਵਾਰ ਨੂੰ ਗਿਆਰਾਂ ਵਜੇ ਲਗਭਗ ਕਿਹਾ, ਅਸੀਂ ਇਸ ਮਾਮਲੇ ਦੀ ਕਰ ਰਹੇ ਹਾਂ ਜਾਂਚ। ਮਾਮਲਾ ਖੇਤਾ ਸਿੰਘ ਬਸਤੀ ਦੇ ਵਿੱਚੋਂ ਇੱਕ ਵਿਅਕਤੀ ਨੂੰ ਚੋਰੀ ਦੇ ਕੇਸ ਦੇ ਵਿੱਚ ਫੜੇ ਦਾ, ਜਿੱਥੇ ਉਸ ਵਿਅਕਤੀ ਨੇ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਉਹ ਵਿਅਕਤੀ ਨੂੰ ਪੁਲਿਸ ਨੇ ਫੜਿਆ ਸੀ ਅਤੇ ਥਾਣਾ ਥਰਮਲ ਦੀ ਪੁਲਿਸ ਨੇ ਜਿੱਥੇ ਉਸਦੇ ਨਾਲ ਨਜਾਇਜ਼ ਕੁੱਟਮਾਰ ਕੀਤੀ, ਉੱਥੇ ਨਾਲ ਨਾਲ ਉਸ ਨੂੰ ਕਰੰਟ ਵੀ ਲਗਾਇਆ ਗਿਆ। ਇਹ ਇਲਜ਼ਾਮ ਉਸਨੇ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਜਦ ਜੇਲ੍ਹ ਪ੍ਰਸ਼ਾਸਨ ਲੈ ਕੇ ਆਇਆ ਤਾਂ ਉੱਥੇ ਉਸਨੇ ਇਹ ਆਪ- ਆਪਣੇ ਲਗਾਏ ਹਨ ਅਤੇ ਉਸਦੀ ਮਾਤਾ ਨੇ ਕਿਹਾ ਕਿ ਇੱਕ ਜੋ ਆਪਣਾ ਮੋਟਰਸਾਈਕਲ ਹੈ ਬਾਰਾਂ ਨੰਬਰ, ਉਹਨਾਂ ਵੱਲੋਂ ਉਹਨਾਂ ਤੋਂ ਪੱਚੀ ਸੌ ਰੁਪਈਆ ਵੀ ਲਿਆ ਗਿਆ। ਲੇਕਿਨ ਜਦ ਇਸ ਸੰਬੰਧੀ ਅਸੀਂ ਡੀਐਸਪੀ ਸਿਟੀ ਟੂ ਮਨਜੀਤ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਅਸੀਂ ਇਸ ਮਾਮਲੇ ਦੀ ਜਾਂਚ ਕਰ ਰਹੇ ਹਾਂ। ਇਹ ਵਿਅਕਤੀ ਸਾਡੇ ਵੱਲੋਂ ਚੋਰੀ ਦੇ ਕੇਸ ਵਿੱਚ ਫੜਿਆ ਗਿਆ ਸੀ ਤੇ ਅਸੀਂ ਇਸ ਨੂੰ ਜੇਲ੍ਹ ਛੱਡ ਦਿੱਤਾ ਸੀ। ਹੁਣ ਜੇਲ੍ਹ ਪ੍ਰਸ਼ਾਸਨ ਨੇ ਇਸ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਹੈ ਤੇ ਜੋ ਇਸ ਨੇ ਇਲਜ਼ਾਮ ਲਗਾਏ ਹਨ, ਅਸੀਂ ਉਸ ਮਾਮਲੇ ਦੀ ਜਾਂਚ ਕਰਾਂਗੇ। ਦੇਖ ਲਓ ਤਸਵੀਰਾਂ, ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਉਹ ਵਿਅਕਤੀ ਦਾਖਲ ਹੈ ਜੋ ਆਪਣਾ ਥਾਣਾ ਥਰਮਲ ਦੀ ਪੁਲਿਸ ਵੱਲੋਂ ਚੋਰੀ ਦੇ ਮਾਮਲੇ ਦੇ ਵਿੱਚ ਫੜ ਕੇ ਇਸ ਨੂੰ ਅ, ਆਪਣਾ ਜੇਲ੍ਹ ਭੇਜ ਦਿੱਤਾ ਸੀ ਤੇ ਹੁਣ ਇਸ ਨੂੰ ਜੇਲ੍ਹ ਪ੍ਰਸ਼ਾਸਨ ਨੇ ਬਠਿੰਡਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਹੈ।
ਮੇਰਾ ਨਾਮ ਬੱਬੂ ਹੈ ਜੀ।
ਕਿੱਥੇ ਮਾਰ ਕੇ ਸੱਟਾਂ?
ਇੱਕ ਤਾਂ ਮੋਢਾ ਤੋੜਤਾ ਜੀ, ਇੱਕ ਕੰਨ 'ਚ ਫ੍ਰੈਕਚਰ ਹੈ ਜੀ।
ਕੌਣ ਸੀਗਾ ਬੰਦਾ?
ਕੌਰ ਸਿੰਘ ਤੇ ਕੁਲਵਿੰਦਰ ਸਿੰਘ ਹੈ ਜੀ।
ਕਿਹੜੇ ਥਾਣਾ ਸੀਗਾ?
ਥਰਮਲ ਥਾਣਾ ਜੀ।
ਕਾਸ ਤੋਂ ਮਾਰੀਆਂ, ਕਾਰਨ ਕੀ ਸੀਗਾ?
ਇਹ ਸਰ ਜੀ ਮੈਨੂੰ ਝੂਠਾ ਇਲਜ਼ਾਮ ਲਾਇਆ ਜੀ ਮੇਰੇ ਤੇ। ਜਿਹੜਾ ਪਰਚਾ ਮੇਰੇ ਤੇ ਸੀਗਾ ਜੀ, ਉਹ ਸੀਗਾ ਹੀ ਸੀਗਾ। ਕਹਿੰਦੇ ਵੀ ਤੂੰ ਸਾਡੀ ਸਾਡੀ ਮੈਡਮ ਦਾ ਸਾਡੀ ਸਾਡਾ ਜਵਾਕ ਪੜਦਾ ਸਾਡੀ ਮੈਡਮ ਕੋਲੇ, ਤੂੰ ਉਹਦਾ ਪਰਸ ਤੇ ਮੋਬਾਈਲ ਲੈ ਕੇ ਭੱਜਿਆ।
ਫਿਰ
ਝੂਠਾ ਇਲਜ਼ਾਮ ਲਾਇਆ ਜੀ। ਰਾਤ ਨੂੰ ਮੈਨੂੰ ਟੌਰਚਰ ਵਾਧੂ ਕੀਤਾ ਜੀ।
ਕੀ ਕੁਛ ਕੀਤਾ ਗਾ?
ਕਰੰਟ ਕਰੰਟ ਵੀ ਲਾਇਆ ਜੀ ਬਹੁਤ ਜ਼ਿਆਦਾ ਗਲਤ ਥਾਂ ਤੇ ਜੀ, ਤੇ ਬਹੁਤ ਗੰਦੀ ਤਰ੍ਹਾਂ ਜੀ ਮੇਰੇ ਨਾਲ ਟੌਰਚਰਬਾਜੀ ਕੀਤੀ ਗਈ।
ਕਿਹੜਾ ਥਾਣਾ ਕਿਹੜਾ ਸੀਗਾ?
ਥਰਮਲ ਥਾਣਾ ਜੀ। ਆਹ ਵਿਚਾਰੇ ਦੋਨੇ ਮੁਲਾਜ਼ਮਾਂ ਨੇ ਆਪਾਂ ਨੂੰ ਕੁਝ ਵੀ ਨਹੀਂ ਕਿਹਾ ਜੀ। ਇਹਨਾਂ ਨੇ ਬਹੁਤ ਸੇਵਾ ਕੀਤੀ ਜੀ ਆਪਣੀ ਰਾਤ ਵਿਚਾਰਿਆਂ ਨੇ।
ਬਸ। ਹਾਂਜੀ, ਕੀ ਨਾਮ ਤੁਹਾਡਾ?
ਸਿੰਦਰ ਕੌਰ ਜੀ।
ਕੀ ਹੋਇਆ ਕੀ ਤੁਹਾਡੇ ਬੱਚੇ ਨੂੰ?
ਬੱਚੇ ਨੂੰ ਜੀ ਇਹ ਘਰੋਂ ਲੈ ਕੇ ਗਏ ਹੈਗੇ, ਜਿਹੜੇ ਆ ਨਹੀਂ ਹੁੰਦੇ ਗੇ, ਸੜਕਾਂ ਤੇ ਫਿਰਦੇ ਹੁੰਦੇ ਹੈਗੇ ਟਰੱਕ ਵਾਲੇ, ਬਾਰਾਂ ਨੰਬਰ ਵਾਲੇ ਸੀਗੇ ਜੀ।
ਅੱਛਾ।
ਉਹ ਲੈ ਆਏ ਧੋਖੇ ਨਾਲ ਚੱਕ ਕੇ। ਸਾਨੂੰ ਕਹਿੰਦੇ ਸਾਥੋਂ ਪੱਚੀ ਸੌ ਰੁਪਏ ਲਿਆ ਹੈਗਾ। ਅਸੀਂ ਪੱਚੀ ਸੌ ਰੁਪਏ ਦੇਤਾ ਜੀ। ਸਾਨੂੰ ਕਹਿੰਦਾ ਹੁਣੇ ਤੁਹਾਡੇ ਕਾਕੇ ਨੂੰ ਘਰੇ ਛੱਡ ਕੇ ਜਾਂਦੇ ਆ।
ਪੱਚੀ ਸੌ ਲਿਆ ਤੁਹਾਡੇ ਤੋਂ? ਕਿਹਨੇ ਲਿਆ?
ਇਹ ਜਿਹੜੇ ਆਹ ਬਾਰਾਂ ਨੰਬਰ ਵਾਲੇ ਸੀਗੇ ਜੀ।
ਅੱਛਾ, ਫਿਰ?
ਅੱਛਾ, ਬਾਰਾਂ ਉਹਨਾਂ ਨੇ ਸੱਤ ਪੱਚੀ ਸੌ ਰੁਪਏ ਲੈ ਲਿਆ ਤੇ ਮੁੜ ਕੇ ਨਾ ਇਹ ਲੈ ਕੇ ਆਏ ਐਸਐਚਓ ਕੋਲੇ ਇੱਥੇ ਥਰਮਲ ਥਾਣੇ 'ਚ, ਕੌਰ ਸਿੰਘ ਕੋਲੇ। ਅਸੀਂ ਉੱਥੇ ਮਗਰ ਹੀ ਆ ਗਏ ਜੀ। ਜਦੋਂ ਮਗਰ ਆਏ ਤੇ ਸਾਨੂੰ ਇਹਨਾਂ ਨੇ ਨਾ ਗੇਟ ਨਹੀਂ ਖੋਲਿਆ ਸੀ। ਆਖਿਆ ਵੀ ਸਾਨੂੰ ਕਿਹੜਾ ਕਾਕੇ ਨੂੰ ਦਿਖਾ ਤਾਂ ਦਿਓ, ਤੇ ਇਹਨਾਂ ਨੇ ਕਾਕਾ ਸਾਨੂੰ ਦਿਖਾਇਆ ਨਹੀਂਗਾ। ਕਦੇ ਕੌਰ ਸਿੰਘ ਆ ਕੇ ਗੱਲ ਕਰੂਗਾ ਜੀ ਸ਼ਾਮ ਨੂੰ ਆ ਕੇ। ਫਿਰ ਕੌਰ ਸਿੰਘ ਨੇ ਇਹਦੇ ਤੇ ਤੌਣੀ ਲਾਈ ਹੈਗੀ ਤੇ ਇਹ ਤੋਂ ਧੋਖੇ ਨਾਲ ਮਨਾਇਆ ਗਾ ਵੀ ਤੂੰ ਮੈਡਮ ਦੇ ਪੈਸੇ ਪਰਸ ਖੋਇਆ ਹੈਗਾ।
ਕਿਹੜੀ ਮੈਡਮ ਦਾ?
ਸਾਨੂੰ ਆਏ ਨਹੀਂ ਪਤਾ ਜੀ ਕਿਹੜੀ ਮੈਡਮ ਦਾ ਕਹਿੰਦੇ ਹੈਗੇ ਪਰਸ ਖੋਇਆ।
ਕਿੰਨਾ ਕੁੱਟਿਆ, ਕਿੰਨਾ?
ਕੁੱਟਿਆ ਜੀ ਸਾਡੇ ਸਾਹਮਣੇ ਨਹੀਂ ਕੁੱਟਿਆ ਗਿਆ, ਸਾਥੋਂ ਬਾਅਦ ਚ ਕੁੱਟਿਆ ਗਿਆ। ਕੱਲ ਵੀ ਕੁੱਟ ਕੇ ਮਨਾਇਆ ਇਹ ਤੋਂ ਜਿੰਨਾ ਕੁਛ ਮਨਾਇਆ ਜਾਣ ਕੇ ਧੋਖੇ ਨਾਲ।
ਹੁਣ ਕਿੱਥੇ ਹੈ? ਹੁਣ ਕਿੱਥੇ ਲੈਂਦਾ ਹੈ?
ਹੁਣ ਜੀ ਇਹ ਜੀ ਇੱਥੇ ਕਰਾਉਣਾ ਦਾਖਲ, ਇੱਥੇ ਸਿਵਲ ਜੀ, ਇੱਥੇ ਜੇਲ੍ਹ ਚ ਲੈ ਕੇ ਆਂਦਾ ਜੀ।
ਹੁਣ ਕਿੱਥੇ ਦਾਖਲ ਕਰਾਇਆ?
ਇਹ ਕੱਲ ਉਹਨਾਂ ਨੇ ਜੱਜ ਦੇ ਮੂਹਰੇ ਵੀ ਨਹੀਂ ਕੀਤਾ ਉਹਨਾਂ ਨੇ ਜਦੋਂ ਲੈ ਕੇ ਗਏ ਆ ਜੇਲ੍ਹ ਚ।
ਨਹੀਂ, ਜੇਲ੍ਹ ਚ ਲੈਂਦਾ ਕਿ ਥਾਣੇ ਚ ਲੈਂਦਾ ਹੈ?
ਹੁਣ ਤਾਂ ਇਹ ਜੇਲ੍ਹ ਚ ਲੈ ਕੇ ਆਏ ਆ ਜੀ, ਜੇਲ੍ਹ ਚ ਲੈ ਕੇ ਆਏ ਆ ਇਹ। ਹਾਂ, ਮੁਲਾਜ਼ਮ ਲੈ ਕੇ ਆਏ ਆ ਜੀ।
ਇਹ ਜੇਲ੍ਹ ਵਾਲੇ ਮੁਲਾਜ਼ਮ ਕਿੱਥੇ ਹੈ?
ਆ ਉੱਥੇ ਪੁਲਿਸ ਖੜੀ ਆ ਜੀ।
ਜੇਲ੍ਹ ਵਾਲੇ ਮੁਲਾਜ਼ਮ ਸਰ, ਇਹ? ਇਹ ਜੇਲ੍ਹ ਵਾਲੇ ਮੁਲਾਜ਼ਮ ਹੈ?
ਹਾਂਜੀ ਹਾਂਜੀ, ਇਹੀ ਲੈ ਕੇ ਆਏ ਹੈਗੇ। ਸਾਨੂੰ ਫੋਨ ਕੀਤਾ ਵੀ ਅਸੀਂ ਤੁਹਾਡੇ ਕਾਕੇ ਨੂੰ ਲੈ ਕੇ ਆਉਣੇ ਹੈਗੇ। ਹਾਂਜੀ।
ਜੀ ਸਰ, ਕੀ ਮਾਮਲਾ ਹੈ? ਇੱਕ ਵੀ ਆਪ ਨੌਜਵਾਨ ਹੈ, ਹਸਪਤਾਲ ਦਾਖਲ ਹੋਇਆ, ਉਹਨੇ ਇਲਜ਼ਾਮ ਲਗਾਇਆ ਵੀ ਮੇਰੇ ਤੋਂ ਪੈਸੇ ਵੀ ਲਏ ਪੁਲਿਸ ਨੇ ਤੇ ਨਾਲ ਵੀ ਕੁੱਟਮਾਰ ਕੀਤੀ।
ਇਹ ਮੈਟਰ ਸਾਡੇ ਹਜੇ ਧਿਆਨ 'ਚ ਨਹੀਂ ਆਇਆ। ਬੰਦਾ ਜੇਲ੍ਹ ਚੋਂ ਪਤਾ ਲੱਗਿਆ ਵੀ ਮਾੜਾ ਜਿਹਾ ਵੀ ਜੇਲ੍ਹ ਚੋਂ ਦਾਖਲ ਹੋਇਆ ਆ ਕੇ, ਤੇ ਇਸ ਮਾਮਲੇ ਦੀ ਜਾਂਚ ਕਰ ਲੈਂਦੇ ਆ। ਨਾ ਹੀ ਕੋਈ ਸਾਨੂੰ ਇਨਫੋਰਮੇਸ਼ਨ ਆਈ ਹੈ ਇਹਦੀ ਹਜੇ।
ਇਹ ਕਿਸ ਮਾਮਲੇ 'ਚ ਫੜਿਆ ਗਿਆ ਸੀ ਜੀ?
ਇਹ ਚੋਰੀ ਦੇ ਮੈਟਰ 'ਚ ਫੜਿਆ ਗਿਆ ਸੀ ਤੇ ਜੇਲ੍ਹ 'ਚ ਸੀ।
ਕਿਹੜੇ ਥਾਣੇ ਦਾ ਮਾਮਲਾ ਹੈ?
ਇਹ ਥਰਮਲ ਥਾਣੇ ਦਾ ਮਾਮਲਾ ਜੀ। ਇਹ ਉੱਥੋਂ ਇਹ ਕਹਿ ਰਿਹਾ ਵੀ ਮੈਨੂੰ ਕਿਸੇ ਨੇ ਕੁੱਟਮਾਰ ਕੀਤੀ ਹੈ। ਇਹਦੀ ਜਾਂਚ ਕਰ ਲਾਂਗੇ, ਨਹੀਂ ਕਾਰਵਾਈ ਹੋਊਗੀ ਕਰਦਾ।